ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ।
ਹਾਂ, ਉਹ ਵੀ ਕੱਚੇ ਦੀ।
ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਢਿੱਲੋਂ ਡੇਅਰੀ ਫਾਰਮ ਰਾਇਆ ਸਾਂਸੀ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਵਿਖਾਵਾਂਗੇ। ਇੱਕ ਬਾਈ ਦੇ ਕੋਲ ਝੋਟੀ ਆ ਤੇ 2 3 ਕੱਟੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ। ਮੈਂ ਨਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਦਿਨ ਹੀ ਬੜੇ ਪਾਏ, ਤੁਹਾਨੂੰ ਰੋਜ਼ ਫੋਨ ਕਰਦੇ ਰਹੇ, ਆਓ ਭਾਜੀ, ਤੇ ਮਜਬੂਰੀ ਕਰਕੇ ਆਇਆ ਨਹੀਂ ਗਿਆ ਤੁਹਾਡੇ ਕੋਲ ਵੀ।
ਹਾਂ, ਥੋੜ੍ਹਾ ਜਿਹਾ ਨਾ, ਹਾਂ ਥੋੜ੍ਹਾ ਜਿਹਾ ਕੰਮ ਤੁਹਾਨੂੰ ਦੱਸੀਏ ਵੀ ਆਹ ਗੱਲ ਬਣ ਗਈ ਤਾਂ ਕਰਕੇ।
ਹਾਂਜੀ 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 ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ।
ਬਾਕੀ ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ, ਫੋਨ ਨੰਬਰ।
ਫੋਨ ਨੰਬਰ 8264424131 ਆ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਅੱਜ ਤੋਂ ਝੋਟੀ ਤੋਂ ਕਰੀਏ ਸ਼ੁਰੂਆਤ ਕਿੱਧਰੋਂ?
ਹਾਂਜੀ, ਝੋਟੀ ਤੋਂ ਕਰ ਲਈਏ ਤੇ।
ਠੀਕ ਹੈ, ਦੱਸਿਓ ਬਾਈ ਇਹ ਝੋਟੀ ਦੇ ਬਾਰੇ।
ਆਹ ਝੋਟੀ ਦਾ ਭਾਜੀ ਦੂਜਾ ਸੂਆ ਜੇ, ਤੇ ਦੁੱਧ ਇਹਦੇ ਕੋਲ ਲੀਟਰ ਵਾਲਾ ਹੋਊਗਾ 8, ਪਰ 7 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ। ਅੱਛਾ ਜੀ।
ਬਾਕੀ ਹੈ ਠੰਡੀ ਆ, ਵੇਖ ਲਓ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੁਲੀਆਂ ਝੋਟੀ 'ਚ ਬਹੁਤ ਆ।
ਸੀਲ ਸਲੱਗ ਬੜੀ ਭਾਜੀ, ਉਧਰ ਦੀ ਆ ਝੋਟੀ, ਇੱਧਰ ਦੀ ਨਹੀਂ ਹੈਗੀ, ਵੱਡੀ ਝੋਟੀ ਜੇ।
ਠੀਕ ਹੈ, ਠੀਕ ਹੈ ਜੀ।
ਤੇ ਆ 12 ਤਰੀਕ ਨੂੰ ਮਹੀਨੇ 2 ਇਹਨੂੰ ਬਣੀ ਨੂੰ ਹੋਣੇ, ਚੈੱਕ ਨਹੀਂ ਹੋਈ।
ਅੱਛਾ ਜੀ।
ਹਾਂਜੀ, 12 ਤਰੀਕ ਨੂੰ ਮਹੀਨੇ 2 ਹੋਈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਝੋਟੀ ਦਾ ਆ ਗਿਆ ਵਾ। ਤੇ ਖੋਲ ਕੇ ਵਿਖਾਉਂਦੇ। ਤੇ ਬਾਈ ਫਿਰ ਸੱਜਰ ਨੇ ਕਿੰਨਾ ਕੁ ਭਰਿਆ?
ਸੱਜਰ ਭਾਜੀ 15 ਕਿਲੋ ਦੁੱਧ ਝੋਟੀ ਚੋਂਦੀ ਰਹੀ ਏ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਠੇ ਜਿੱਡੀ ਤਗੜੀ ਝੋਟੀ ਆ ਤੇ ਪਿੱਠ ਪੁੜਾ ਵੀ ਬਹੁਤ ਜ਼ਿਆਦਾ ਚੰਗਾ ਲੱਗਾ ਵਾ।
ਇਹ ਬਿਲੂਣੇ ਤੋਂ ਆਈ ਦੋ ਜੀ।
ਪਿਓਰ ਜੈਡ ਬਲੈਕ। ਤੇ ਬਾਈ ਕਹਿੰਦਾ ਉਧਰੋਂ ਬਾਈ ਉਹਨਾਂ ਨੇ ਲਿਆਂਦੀ ਜਿੰਨਾਂ ਕੋਲੋਂ ਲਈ ਆ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ, ਚਾਰੇ ਨੁੱਕਰਾਂ ਇੱਕੋ ਜਿਹੀਆਂ ਵਾ। ਕਰੋ ਚੈੱਕ।
ਕੱਦ ਵਜਨ ਵੇਖ ਲਓ ਭਾਈ ਝੋਟੀ ਦਾ ਕਿੱਡਾ ਹੈ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਵੀ ਐਨ ਬਿਲਕੁਲ ਨਿੱਘਾ ਨਿੱਘਾ ਜਿਹਾ ਆ ਗਿਆ ਜੀ। ਤੇ ਹੈ ਵੀ ਸਿੰਗਲ ਹੱਡੀ ਆ। ਤੇ 15 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਤੇ ਆਹ ਬਾਈ ਆਹ 12 ਤਰੀਕ ਦੇ ਲਾਗੇ ਬੰਨੇ ਬਾਈ ਕਹਿੰਦਾ ਕਿ 2 ਮਹੀਨੇ ਨੂੰ ਹੋਏ ਨੇ ਗਾਂ ਬਣੀ ਨੂੰ। ਤੇ ਇਸ ਟਾਈਮ ਜਿਹੜਾ 7 ਤੋਂ 8 ਲੀਟਰ ਦੁੱਧ ਬਿਲਕੁਲ ਰੈਡੀ ਆ।
ਬਾਕੀ ਭਾਜੀ ਇੱਕੋ ਬੰਦਿਆਂ ਰੱਖੀ ਸੀ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੇ ਨਾੜਾਂ ਨੂੜਾਂ ਚੱਡੇ ਤੇ ਬਹੁਤ ਹੀ ਚੰਗੀਆਂ ਆ ਗਈਆਂ ਵਾ, ਜਾਲ ਵਿਛਿਆ ਪਿਆ।
ਪਿੱਛੋਂ ਵਿਖਾ ਦਿਓ ਕੱਦ ਵਜੇ ਦਾ ਕੋਈ ਹਿਸਾਬ ਲਾ ਲੇ ਕਿੱਡਾ, ਵੇਖੋ ਪੂਰੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਦਾ ਕੋਈ ਸ਼ੱਕ ਨਹੀਂ, ਬਹੁਤ ਹੀ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਬਾਕੀ ਤੁਹਾਨੂੰ ਪਤਾ ਭਾਜੀ ਹੁਣ ਦੇ ਟਾਈਮ ਤੇ ਸੂਈ ਹੋਵੇ 1.5 ਤੋਂ 2 ਲੱਖ ਦੀ ਆ ਇਹ ਝੋਟੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਹੁਣ ਮੁੱਲ ਆਪਾਂ ਬਿਲਕੁਲ ਜਾਇਜ਼ ਕਰਨਾ ਵਾ।
ਅੱਛਾ ਜੀ।
ਹਾਂਜੀ, ਵਿਖਾ ਦਿਓ ਥਣ ਲੇਵਾ, ਜਿੱਧਰ ਦੀ ਮਰਜ਼ੀ ਬਹਿ ਜਾਓ।
ਲਓ ਬਾਈ ਜੀ, ਕਰੋ ਚੈੱਕ ਬਾਕੀ ਥਣ ਥੂਣ ਤੇ ਸੀਲੀਆਂ ਸੁਲੀਆਂ ਬਹੁਤ ਐ, ਵਹਿੜਾਂ ਵਾਲਾ ਹੀ ਸੁਭਾਅ ਵਾ।
ਆ ਵੇਖੋ, ਇੱਧਰ ਵੇਖੋ ਸੀ HF ਗਾਂ ਵਾਲਾ ਹਿਸਾਬ ਆ ਭਾਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕਿੰਨੀ ਫਿਰ?
ਵੇਖ ਲਓ ਭਾਜੀ ਜਿੱਡੀ ਦਾ ਝੋਟੀ, ਮੁੱਲ ਕਰਨ ਨੂੰ ਭਾਵੇਂ 85,000 ਕਰੀ ਜਾਈਏ, 75 ਦੀ ਦੇ ਦਈਏ ਤੇ ਕਰਨਾ ਮਾਣ।
ਅੱਛਾ ਜੀ। ਕਰ ਦਈਏ ਥੋੜਾ ਬਹੁਤਾ।
ਹਾਂ ਨਾ ਹੀ 70 ਦੀ।
70 ਦੀ ਕਰ ਦਈਏ,
ਹਾਂਜੀ, ਤੇ ਜੇ ਕਰਾਉਣੀ ਛੋਟ ਛੱਪਾ ਤੇ ਕਰਾ ਦਿਓ।
ਚਲ ਛੱਡ ਦਈਏ ਹਜ਼ਾਰ ਖੰਡ।
2000 ਛੱਡਦਾ ਭਾਈ, 68,000 ਚੋਂ 200 ਛੋੜ ਦੇ ਕਰ ਦਾਂਗੇ। ਬਾਕੀ ਵੇਖ ਲਓ ਜਿੱਡੀ ਝੋਟੀ 60 65,000 ਦੀ ਉਦਾਂ ਹੀ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਆ। ਤੇ ਕਰੋ ਚੈੱਕ, ਬਾਕੀ ਦੁੱਧ ਵੀ 7-8 ਲੀਟਰ ਕਰਮ ਵਾਲੀ ਕੋ ਤਿਆਰ ਆ। ਤੇ ਮੁੱਲ ਬਾਈ ਨੇ 68,000 ਕਰਤਾ, ਬਿਲਕੁਲ ਨਾਰਮਲ ਆ।
ਹਾਂਜੀ, ਚੋਣ ਚਾਣ ਭਾਜੀ ਇੱਕ ਨੰਬਰ ਜੇ, ਸਾਫ ਜੇ ਪੂਰੀ।
ਤੇ ਆਜੋ ਬਾਈ ਦੂਜੇ ਨੰਬਰ ਤੇ।
ਬਾਕੀ ਆ ਭਾਈ ਮੀਣੀ ਝੋਟੀ ਏ, ਆ ਵੇਖੋ ਸਿੰਗ ਦੋਵੇਂ ਹਿਲਦੇ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਭਾਈ 13-14 ਮਹੀਨਿਆਂ ਦੀ ਏ।
ਤੇ ਕਿੰਨੇ ਕੁ ਚਿਰ ਦੀ ਹੋ ਗਈ ਇਹ? ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੀਣੀ ਝੋਟੀ ਤੇ ਸਿੰਗ ਵੀ ਦੋਵੇਂ ਹਿੱਲਦੇ ਜਿਹੜੇ, 13 ਤੋਂ 14 ਮਹੀਨਿਆਂ ਦੀ ਉਮਰ ਆ। ਤੇ ਕੱਦ ਕੁੱਦ ਜਿਹੜਾ ਕਰਮ ਵਾਲੀ ਚੰਗਾ ਕਰ ਜੂਗੀ। ਤੇ ਝੋਲੀ ਝਾਲੀ ਵੀ ਲਾਗੇ ਨੂੰ ਦਿਖਾਉਂਦੇ ਆ, ਥਣ ਥੁਣ ਐਨ ਨੋਕ ਵਾਲਾ ਥਣ ਕੱਢੂਗੀ ਕਰਮ ਵਾਲੀ।
ਪਿੱਠ ਪੂੜੇ ਦੀ ਸਾਫ ਜੇ, ਸੋਹਣੀ ਸ਼ਕੀਨ ਹੈ ਝੋਟੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਵੀ ਤੁਸੀਂ ਕਰ ਸਕਦੇ ਤੇ ਸਿੰਗ ਸੁੰਗ ਬਾਈ ਕਹਿੰਦਾ ਕਿ ਦੋਵੇਂ ਹਿੱਲਦੇ ਆ। ਤੇ ਝੋਲੀ ਝਾਲੀ ਇੱਕ ਵਾਰ ਦਿਖਾ ਦਿਓ ਲਾਗੇ ਤੋਂ। ਲਓ ਬਾਈ ਜੀ, ਝੋਲੀ ਝਾਲੀ ਤੁਸੀਂ ਕਰ ਸਕਦੇ ਜੀ ਚੈੱਕ, ਤੇ ਥਣ ਥੁਣ ਚੰਗਾ ਕੱਢ ਜਾਣਾ ਇਹਨੇ। ਤੇ
ਬਾਕੀ ਤੁਹਾਨੂੰ ਪਤਾ ਭਾਈ ਹੁਣ ਦੇ ਬਾਜ਼ਾਰ ਨਾਲ ਜੇ ਮਾੜੀ ਤੋਂ ਮਾੜੀ ਮੈਂ ਲਈਏ ਤਾਂ ਲੱਖ ਦੀ ਹੋਈ ਆ।
ਹਾਂਜੀ
ਇਹ ਵੀਰ ਭਰਾ ਸਾਂਭ ਲੂ, ਸਾਲ ਸਾਲ ਤਿਆਰ ਕਰ ਲੂਗਾ, ਫਿਰ 1.5-1.5 ਲੱਖ ਦੀ, ਲੱਖ ਲੱਖ ਦੀ ਬਣ ਜਾਣੀ ਹੈ।
ਹਾਂਜੀ ਹਾਂਜੀ। ਤੇ ਹੁਣ ਇਹਦਾ ਮੁੱਲ ਵੀਰ ਜੀ?
ਹਾਂਜੀ, ਹੁਣ ਮੁੱਲ ਇਹਦਾ ਭਾਈ 25,000 ਜੀ, 20,000 ਚ 200 ਛੋੜ ਕਰ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 20,000 ਚੋਂ 200 ਰੁਪਈਆ ਛੋੜ ਆ, ਤੇ ਜਿਹੜਾ ਵੀਰ ਭਰਾ ਚਲੋ ਸਾਂਭ ਵਾਲਾ ਲੈ ਜਾਊਗਾ ਤੇ ਚੰਗੀ ਝੋਟੀ ਕਿਸੇ ਦਿਨ ਨੂੰ ਬਣ ਜੂਗੀ।
ਹਾਂਜੀ
ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ।
ਭਾਜੀ, ਇਹ ਵੀ ਸਾਲ ਤੋਂ ਵੱਧ ਹੀ ਏ, 1.5 ਸਾਲ ਦੇ ਲਾਗੇ ਬੰਨੇ ਹੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇਹ ਥੋੜ੍ਹੀ ਜਿਹੀ ਨੀਲੀ ਦੇ ਵਿੱਚ ਆਉਂਦੀ ਏ ਤੇ 1.5 ਕੁ ਸਾਲ ਦੇ ਲਾਗੇ ਬੰਨੇ ਇਹਦੀ ਉਮਰ ਹੋ ਗਈ ਆ। ਤੇ ਕੱਦ ਕੁੱਦ ਇਹ ਵੀ ਚੰਗਾ ਕਰ ਜੂਗੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਕੁੰਡਾ ਕਰ ਜਾਣਾ ਨੇ।
ਕੱਦ ਬੜਾ ਕਰੂ ਭਾਈ, ਇਹ ਬੜਾ ਜਿਹਾ ਪਿਆ ਸੀ, ਘਲਿਆਰੇ ਦੀ ਔਲ ਕਰਨ ਦੀ ਮਾੜੀ ਮਾੜੀ।
ਬੰਦ ਬੰਦ।
ਠੀਕ ਹੈ, ਠੀਕ ਹੈ ਜੀ। ਤੇ ਸਿੰਗ ਸੁੰਗ ਐਨ ਚੰਗਾ ਕਰ ਜਾਣਾ ਨੇ। ਤੇ ਝੋਲੀ ਝਾਲੀ ਇਹਦੀ ਵੀ ਦਿਖਾਉਂਦੇ ਤੁਹਾਨੂੰ ਲਾਗੇ ਤੋਂ ਆਪਾਂ।
ਹੂੰ।
ਠੀਕ ਜੀ।
ਮੁੱਲ ਭਾਈ ਇਹਦਾ ਵੀ ਸੇਮ ਜੇ, 20,000 ਦੀ ਹਾਂ ਨਾ ਦੇ ਦਾਂਗੇ, ਜੋੜਾ ਕੋ ਵੀਰ ਖੜੂ 38,000 ਦਾ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਹੁੰਦਾ ਤੇ 38,000 ਦੀ।
ਹਾਂਜੀ, ਇੱਕ ਆ ਵੱਛੀ ਆ ਭਾਜੀ ਐਂਡ ਤੇ ਗਿਫਟ।
ਅੱਛਾ ਜੀ।
ਹਾਂਜੀ,
ਤੇ ਆ ਜਾਓ ਚੌਥੇ ਨੰਬਰ ਤੇ। ਇਹ ਕਿੰਨੇ ਕੁ ਚਿਰ
ਜਰਸੀ।
ਬੂਥੀ ਵੇਖੋ ਕਿੱਡੀ ਸੋਹਣੀ ਏ ਇਹਦੀ।
ਦੀ ਹੋ ਗਈ? ਇਹ ਕਿੰਨੇ ਕੁ ਚਿਰ ਦੀ ਆ?
ਇਹ ਭਾਜੀ 9-10 ਮਹੀਨਿਆਂ ਦੀ ਹੈ, ਇਹ ਸਾਲ ਦੀ ਨਹੀਂ ਹੋਈ ਵੱਛੀ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਅਜੇ ਸਾਰੀ 9-10 ਮਹੀਨੇ ਦੀ ਉਮਰ ਆ ਤੇ ਕੱਦ ਕੁੱਦ ਇਹਨੇ ਵੀ ਚੰਗਾ ਕਰ ਜਾਣਾ, ਪਿਓਰ ਜਰਸੀ ਆ।
ਝੋਲੀ ਝਾਲੀ ਵੀ ਚੰਗੀ ਹੈ ਥੱਲੋਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦੀ ਮਾਂ ਦਾ ਫਿਰ ਪਤਾ ਕਿੰਨਾ ਕੁ ਦੁੱਧ ਭਰਿਆ ਨਾ?
17-18 ਕਿਲੋ ਭਾਜੀ ਭਰਦੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਝੋਲੀ ਝਾਲੀ ਇਹਦੀ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਇਹ ਕੋ ਵੀਰ ਕੱਲੀ ਖੜੂ 2000 ਦੀ, ਜੇ ਤਿੰਨੇ ਖੜੂ 36,000 ਦੀਆਂ ਤਿੰਨੇ ਹੀ ਦੇਣਾ ਹੈ।
ਹਾਂਜੀ। ਅੱਛਾ ਜੀ।
ਹਾਂਜੀ,
ਲਓ ਬਾਈ ਜੀ, 36,000 ਦੀਆਂ ਤਿੰਨੇ ਹੀ ਤੇ ਬਿਲਕੁਲ ਹੀ ਨਾਰਮਲ ਰੇਟ ਆ। ਤੇ ਹਿਸਾਬ ਨਾਲ ਇਹ ਤੇ ਫ੍ਰੀ ਗਿਫਟ ਹੀ ਆ ਗਏ
ਗਿਫਟ ਕਰ।
ਗਿਫਟ ਹੀ ਆ ਭਾਜੀ, ਕੀ ਆਉਂਦਾ ਇੰਨੇ ਇੰਨੇ ਦਾ
ਬਿਲਕੁਲ।
ਉਦਾਂ ਵੀ ਉੱਥੇ ਵੀ ਦੋ ਛੱਡ ਕੇ ਫ੍ਰੀ ਕਰਤੀ ਹੈ।
ਲੈਣੇ ਜੀ।
ਚਲੋ ਕੋਈ ਗੱਲ ਨਹੀਂ, ਬਿਲਕੁਲ ਨਾਰਮਲ ਰੇਟ ਪਾਤਾ ਬਾਈ ਨੇ।
ਹਾਂਜੀ, ਹਲੋ ਭਾਜੀ, ਉਹ ਮੰਗੇ ਵਾਲਾ ਕੈਮਰਾ ਮਾਰ ਦਿਓ।
ਤੇ ਝੋਟੀਆਂ ਹੀ ਹਿਸਾਬ ਨਾਲ ਤੁਹਾਨੂੰ 18 18 ਦੀਆਂ। ਤੇ ਇੱਧਰ ਵੀਰ ਭਰਾ ਹੋਰ ਵੀ ਬੈਠੇ ਆ, ਵਪਾਰੀ ਭਰਾ।
ਨਹੀਂ ਨਹੀਂ,
ਸਤਿ ਸ੍ਰੀ ਅਕਾਲ ਜੀ।
ਬਹੁਤ ਚੰਗਾ ਮਾਲ ਹੈ, ਜਿਹੜਾ ਵੀਰ ਖੜੂਗਾ ਯਾਦ ਕਰੂਗਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਸ਼ੂ ਬਾਈ ਕੋਲ ਚੰਗੇ ਆ ਤੇ ਹੈ ਵੀ ਬਿਲਕੁਲ ਨਿੱਕੇ ਨਿੱਕੇ ਭਾਅ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਮਿਲ ਗਿਆ ਨਾ ਮੇਲਾ ਨਹੀਂ ਗਿਆ ਮੰਗੇ ਨੂੰ।